ਮੈਂ ਜਥੇਦਾਰ ਕੇਵਲ ਸਿੰਘ ਪੰਡੋਰੀ ਗੋਲਾ, ਸੀਨੀਅਰ ਵਾਈਸ ਚੇਅਰਮੈਨ, ਵਰਲਡ ਮਨੁੱਖੀ ਅਧਿਕਾਰ ਪ੍ਰੋਟੈਕਸ਼ਨ ਕੌਂਸਲ ਪੰਜਾਬ ਅਤੇ ਸਰਪ੍ਰਸਤ ਕਿਸਾਨ ਯੂਨੀਅਨ ਫਤਿਹ ਗਰੁੱਪ ਤੇ ਅਤੇ ਲੀਗਲ ਏਡ ਦਾ ਮੈਂਬਰ ਹੋਣ ਦੇ ਨਾਤੇ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਕਾਰ ਚੰਡੀਗੜ੍ਹ ਨੂੰ ਬੇਨਤੀ ਕਰਦਾ ਅਤੇ ਮਾਨਯੋਗ ਹੋਰ ਇਹਨਾਂ ਵੀਰਾਂ ਅੱਗੇ ਬੇਨਤੀ ਕਰਦਾ ਜੋ ਸੀਨੀਅਰ ਨੇ ਕਿ ਜਿਹੜੀ ਬੇਟੀ ਕੁਲਵਿੰਦਰ ਕੌਰ ਨੇ ਕਹਿੰਦੇ ਆ ਕੰਗਣਾ ਰਣੌਤ ਤੇ ਚਪੇੜ ਮਾਰੀ ਆ, ਕੀ ਉਹ ਮੂਵੀ ਕਿਉਂ ਨਹੀਂ ਦਿਖਾ ਰਹੇ? ਨੰਬਰ ਇੱਕ। ਨੰਬਰ ਦੋ ਤੇ ਇਹ ਗੱਲ ਆ ਕਿ ਇਸ ਲੜਕੀ ਦਾ ਕੋਈ ਨੁਕਸਾਨ ਜਾਨੀ ਮਾਲੀ ਨਾ ਕੀਤਾ ਜਾਵੇ ਤੇ ਨਾ ਹੀ ਇਹਦਾ ਨੌਕਰੀ ਦਾ ਕੋਈ ਕੀਤਾ ਜਾਵੇ, ਵੀ ਨੌਕਰੀ 'ਤੇ ਇਹਨੂੰ ਬਰਖਾਸਤ ਕੀਤਾ ਜਾਵੇ। ਕਿ ਇਹ ਸਰਕਾਰਾਂ ਜਿਹੜੀਆਂ ਵਾ, ਇਹ ਇਹਨੇ ਕਿਉਂ ਗੱਲਾਂ ਕੀਤੀਆਂ? ਰਣੌਤ ਕੰਗਣਾ ਕੰਗਣਾ ਜੀ ਨੇ ਕੀ ਗੱਲਾਂ ਕੀਤੀਆਂ? ਕਿਉਂ ਉੱਥੇ ਲੜਾਈ ਹੋਈ? ਕੀ ਇਸ ਬਾਰੇ ਬਾਬਤ ਕੋਈ ਡੂੰਘੀ ਡੂੰਘਾਈ ਦੇ ਵਿੱਚ ਗਿਆ ਕੋਈ? ਇਸ ਕਰਕੇ ਜੇ ਇਹਦਾ ਕੋਈ ਨੌਕਰੀ ਦਾ ਤੇ ਚਾਹੇ ਕਿਸੇ ਵੀ ਤਰੀਕੇ ਦਾ ਨੁਕਸਾਨ ਹੋ ਗਿਆ, ਤਾਂ ਅਸੀਂ ਵਰਲਡ ਮਨੁੱਖੀ ਅਧਿਕਾਰ ਵਾਲੇ ਵਾਲੇ ਕਿਸੇ ਵੀ ਤਰ੍ਹਾਂ ਦਾ ਇਸ ਲੜਕੀ ਦਾ ਨਾਲ ਧੱਕੇਸ਼ਾਹੀ ਜਿਹੜੀ ਨਹੀਂ ਹੋਣ ਦਿਆਂਗੇ ਤੇ ਨਾ ਜ਼ਿੰਦਗੀ 'ਚ ਵਿੱਚ ਹੋਣ ਦੇਵਾਂਗੇ। ਸੋ ਮੇਰੀ ਨਿਮਰਤਾ ਸਹਿਤ ਬੇਨਤੀ ਆ, ਕਿਉਂਕਿ ਪਹਿਲਾਂ ਸਾਡੀ ਕੰਮ ਹੈ ਨਿਮਰਤਾ ਸਹਿਤ ਮਨੁੱਖੀ ਅਧਿਕਾਰਾਂ ਦਾ ਕੰਮ ਹੈ, ਨਾ ਅਧਿਕਾਰਾਂ ਦੀ ਦੁਰਵਰਤੋਂ ਅਸੀਂ ਕਰਦੇ ਹਾਂ ਤੇ ਨਾ ਕੋਈ ਦੁਰ ਦੁਰਵਰਤੋਂ ਕਰੇ, ਕਿਉਂਕਿ ਇਸ ਦੇ ਸਬੂਤ ਵੇਖੇ ਜਾ ਸਕਦੇ ਆ। ਜੇ ਉੱਥੇ ਕਹਿਣ ਦਾ ਭਾਵ ਵੀ ਇਹ ਕੰਗਣਾ ਨੇ ਪਹਿਲੇ ਹੱਥੋਂ ਹੀ ਜੋ ਮਰਜ਼ੀ ਆ ਵੀ ਇਹਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਆ। ਕਦੀ ਕਿਸੇ ਬਾਬਤ ਬੋਲ ਗਈ, ਕਦੀ ਕਿਸੇ ਦੇ ਖਿਲਾਫ ਬੋਲ ਗਈ, ਕਦੀ ਕਿਸੇ ਨੂੰ ਵੱਡੇ ਵਡੇਰੇ ਨੂੰ ਨਹੀਂ ਸਮਝਿਆ ਨੇ, ਕਦੀ ਕਿਸਾਨ ਯੂਨੀਅਨ ਦੇ ਖਿਲਾਫ ਬੋਲ ਗਈ। ਕਿ ਕਿਸਾਨ ਯੂਨੀਅਨ ਆ, ਕੀ ਉਹ ਆਪਣੇ ਮਾਈ ਬਾਪ ਦੇ ਔਲਾਦ ਨਹੀਂ ਗੀ? ਕੀ ਉਹ ਅਸੀਂ ਅਸੀਂ ਰੱਬ ਤੋਂ ਡਿੱਗੇ ਆ ਕਿ ਇਹੋ ਹੀ ਇਕੱਲੀ ਉੱਠੀ ਆ ਵੀ ਇਹ ਜਿਹਦੇ ਮਰਜ਼ੀ ਚ ਜਿਹਨੂੰ ਮਰਜ਼ੀ ਗੱਲ ਕਰਦੇ, ਇਹਦੇ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ ਜਾ ਰਿਹਾ? ਇਹਨੂੰ ਇਹਨੂੰ ਇਹਦੇ ਤੇ ਪਰਚਾ ਦਰਜ ਕਿਹਨੇ ਕਰਨਾ? ਇਹ ਅੱਜ ਕਹਿਣ ਦਾ ਭਾਵ ਵੀ ਇਹ ਤੇ ਵੱਡੇ ਵੱਡੇ ਮਿਨਿਸਟਰ ਤੇ ਮੰਤਰੀ ਰਲ ਕੇ ਤੇ ਵੱਡਿਆਂ ਵੱਡਿਆਂ ਦੇ ਚਪੇੜਾਂ ਮਾਰਦੇ ਆ, ਵੱਡਿਆਂ ਵੱਡਿਆਂ ਨੂੰ ਇਹ ਥੱਲੇ ਲਾਈ ਜਾਂਦੇ ਆ, ਵੱਡਿਆਂ ਵੱਡਿਆਂ ਨੂੰ ਥਾਣਿਆਂ ਵਿੱਚ ਦੇ ਕੇ ਕੁੱਟ ਫਰਾਈ ਜਾਂਦੇ ਆ। ਇਸੇ ਤਰ੍ਹਾਂ ਜੇਕਰ ਨਜਾਇਜ਼ ਕੁਲਵਿੰਦਰ ਕੌਰ ਬੇਟੀ ਦੇ ਨਾਲ ਹੋਇਆ ਤਾਂ ਅਸੀਂ ਜੋ ਮਰਜ਼ੀ ਹੋਵੇ ਦਿਨ ਰਾਤ ਇੱਕ ਕਰਕੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਹੀਂ ਹੋਣ ਦੇਵਾਂਗੇ ਤੇ ਇਹਦਾ ਡਟ ਕੇ ਸਾਥ ਦੇਵਾਂਗੇ।
ਕਿਸਾਨ ਯੂਨੀਅਨ ਫਤਿਹ ਗਰੁੱਪ ਵੱਲੋਂ ਵੀ ਅਤੇ ਵਰਲਡ ਮਨੁੱਖੀ ਅਧਿਕਾਰ ਵੱਲੋਂ ਵੀ ਅਤੇ ਲੀਗਲ ਏਡ ਦਾ ਮੈਂਬਰ ਹੋਣ ਦੇ ਨਾਤੇ ਕਾਨੂੰਨੀ ਸੇਵਾਵਾਂ ਦਾ ਮੈਂ ਉਸ ਪ੍ਰਤੀ ਵੀ ਮੇਰੀ ਫੇਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜੀ ਨੂੰ ਬੇਨਤੀ ਆ ਵੀ ਮੁੱਖ ਮੰਤਰੀ ਸਾਹਿਬ ਜੀ, ਮੇਰੀ ਬੇਨਤੀ ਪ੍ਰਵਾਨ ਕਰਿਓ ਕਿ ਮੋਹਾਲੀ ਦਾ ਇਹ ਮਸਲਾ ਵਾ, ਇਹ ਨਾ ਵੀ ਚੁੱਕ ਕੇ ਕਦੀ ਕਿਤੇ ਲੈ ਜਿਓ ਤੇ ਕਦੀ ਕਿਤੇ ਲੈ ਜਿਓ। ਇਸ ਕਰਕੇ ਪਹਿਲੋਂ ਇਸ ਦੀ ਡੂੰਘਾਈ ਤੱਕ ਜਾਓ। ਆਪਾਂ ਕਹਿੰਦਾ ਵਾ ਵੀ ਸਾਨੂੰ ਜਿਹੜਾ ਮਰਜ਼ੀ ਕੋਈ ਹੋਵੇ, ਜਿਹੜਾ ਮਰਜ਼ੀ ਐਮਪੀ ਹੋਵੇ, ਸਾਡੀਆਂ ਕੁੜੀਆਂ ਤੱਕ ਗਾਲਾਂ ਕੱਢ ਲੇ, ਸਾਡੀਆਂ ਕੁੜੀਆਂ ਤੱਕ ਭੰਡ ਦੇ, ਸਾਡੀਆਂ ਕੁੜੀਆਂ ਨੂੰ ਕੁੱਟਮਾਰ ਕਰ ਲੇ, ਸਾਡੇ ਬੱਚਿਆਂ ਨੂੰ ਥਾਣਿਆਂ ਵਿੱਚ ਫੜਾ ਕੇ ਕੁੱਟਮਾਰ ਕਰ ਲੇ, ਕੀ ਉਹ ਜਾਇਜ਼ ਆ? ਦੱਸੋ ਮੈਨੂੰ, ਇਹ ਗੱਲ ਜਾਇਜ਼ ਆ? ਕੀ ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਹੀਂ ਗੀ? ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਕਿ ਜੇਕਰ ਇਸ ਲੜਕੀ ਦਾ ਵਾਲ ਵਿੰਗਾ ਵੀ ਹੋ ਗਿਆ ਤਾਂ ਦਿਨ ਰਾਤ ਮਰਨ ਵਰਤ ਰੱਖੂੰਗਾ ਮੈਂ, ਭਾਵੇਂ ਮੁੱਖ ਮੰਤਰੀ ਸਾਹਿਬ ਜੀ ਦੀ ਕੋਠੀ ਹੋਵੇ ਤੇ ਭਾਵੇਂ ਜਿੱਥੇ ਵਾਕਿਆ ਹੋਇਆ ਵਾ ਮੋਹਾਲੀ ਦੇ ਵਿੱਚ, ਜਿੱਥੇ ਵੀ, ਉੱਥੇ ਮੈਂ ਜਿਹੜਾ ਵਾ ਉਹ ਆਪਣੇ ਸੀਨੀਅਰਾਂ ਨੂੰ ਲੈ ਕੇ, ਜੂਨੀਅਰਾਂ ਨੂੰ ਲੈ ਕੇ, ਭਾਵੇਂ ਇਕੱਲਾ ਹੀ ਮਰਨ ਵਰਤ ਰੱਖਾਂਗਾ। ਸੋ ਮੈਂ ਇੰਨੀ ਕਹਿੰਦਾ ਆ, ਖਿਮਾ ਦਾ ਜਾਚਕ ਆਂ, ਕਿਉਂਕਿ ਕੋਈ ਵੱਧ ਘੱਟ ਗੱਲ ਵੀ ਹੋ ਜਾਂਦੀ ਆ। ਇਸ ਕਰਕੇ ਮੈਂ ਆਪਣੇ ਗਰੁੱਪਾਂ ਨੂੰ ਸਾਰਿਆਂ ਨੂੰ, ਕਿਸਾਨ ਯੂਨੀਅਨ ਨੂੰ ਵੀ ਸਾਰੇ ਡਟ ਕੇ ਇਹ ਲੜਕੀ ਦਾ ਸਾਥ ਦਿਓ, ਕਿਉਂਕਿ ਇਹਦੇ ਵਿੱਚ ਇਹਨੂੰ ਦੁਖੀ ਕੀਤਾ ਗਿਆ ਵਾ, ਕਿਉਂਕਿ ਇਹਦੇ ਇਸ ਦੇ ਇਹ ਪਹਿਲੇ ਹੱਥੋਂ ਹੀ ਭੈਣ ਜੀ, ਅਸੀਂ ਇਹ ਵੀ ਨਹੀਂ, ਉਹਦੇ ਮੈਡਮ ਕੰਗਣਾ ਜੀ ਨੇ ਜ਼ਬਾਨ ਮੂੰਹ 'ਚ ਨਹੀਂ ਪਾਈ, ਕਦੀ ਕਿਸੇ ਦੇ ਖਿਲਾਫ, ਕਦੀ ਕਿਸੇ ਦੇ ਖਿਲਾਫ, ਕਦੀ ਕੁਛ, ਕਦੀ ਕੁਛ। ਕੀ ਇਹ ਕਿਸਾਨ ਯੂਨੀਅਨ ਵਾਲੇ ਜਿਹੜੇ ਆ, ਜੇ ਉਹ ਧਰਨਾ ਲਾਉਂਦੇ ਆ, ਆਪਣੇ ਬੈਨੀਫਿਟ ਵਾਸਤੇ ਲਾਉਂਦੇ ਆ, ਕੋਈ ਕਿਸੇ ਵਾਸਤੇ ਲਾਉਂਦੇ ਆ, ਕਿਸੇ ਨੇ ਦੇ ਦਿੱਤੇ ਆ? ਜੇ ਹੱਕ ਮਿਲਦੇ ਹੋਣਗੇ ਤੇ ਕਿਸੇ ਨੇ ਹੱਕ ਮੁਤਾਬਕ ਹੀ ਦਿੱਤੇ ਆ ਨਾ। ਅਧਿਕਾਰਾਂ ਦੀ ਦੁਰਵਰਤੋਂ ਨਾ ਕੀਤੀ ਜਾਵੇ। ਜੇ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਗਈ ਤਾਂ ਅਸੀਂ ਇਸ ਨੂੰ ਇੱਕ ਤਰਫਾ ਕੇਸ ਮੰਨਦੇ ਹੋਏ ਇਹਦਾ ਡਟ ਕੇ ਵਿਰੋਧ ਕਰਾਂਗੇ, ਜਿਸ ਨੇ ਇਸ ਲੜਕੀ ਦੇ ਖਿਲਾਫ, ਕੁਲਵਿੰਦਰ ਕੌਰ ਦੇ ਖਿਲਾਫ ਜੋ ਵੀ ਚੱਲਿਆ। ਸੋ ਇੰਨੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।